ਤੇ ਮੋਸਟਲੀ ਜਿਵੇਂ ਸਾਡੇ
ਬਹੁਤ ਹੀ ਪਿਆਰ ਭਰੀ ਮਿੱਠੀ ਤੇ ਨਿੱਘੀ ਸਤਿ ਸ੍ਰੀ ਅਕਾਲ ਸਾਰੇ Phagwara Prime Time TV ਦੇ ਸਰੋਤਿਆਂ ਨੂੰ। ਤੁਸੀਂ ਜੁੜ ਚੁੱਕੇ ਹੋ ਇਸ ਵਕਤ ਮਨੂ ਅਰੋੜਾ ਦੇ ਨਾਲ Phagwara Prime Time TV ਮੰਚ ਦੇ ਉੱਪਰ। DSP Jaspreet Singh ji ਨੇ ਡਰੱਗਸ ਦੇ ਖਿਲਾਫ ਆਪਣੀ ਮੁਹਿੰਮ ਨੂੰ ਤੇਜ਼ ਕਰਦੇ ਹੋਏ ਪਿੰਡ ਮਹੇੜੂ ਦੇ ਵਿੱਚ ਕਾਸੋ ਆਪਰੇਸ਼ਨ ਦੇ ਦੌਰਾਨ ਛਾਪੇਮਾਰੀ ਕੀਤੀ, ਜਿਸ ਦੌਰਾਨ ਚਾਰ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਆਓ ਸੁਣੀਏ ਜਸਪ੍ਰੀਤ ਸਿੰਘ DSP ਜੀ ਤਰਫ ਤੋਂ ਉਹਨਾਂ ਦਾ ਬਿਆਨ।
ਮਾਨਯੋਗ DGP Punjab Shri Gaurav Yadav ji IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰਤਾ ਦੇ ਵਿੱਚ ਅਸੀਂ ਜਿਹੜਾ ਹੈਗਾ ਹੈ CASO operation, cordon and search operation ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਚਲਾ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਪਿਛਲੇ 3 ਦਿਨ ਤੋਂ ਦੇਖਿਆ ਸੀ, ਲਗਾਤਾਰ ਹੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਾਂ ਇਸੇ ਤਰ੍ਹਾਂ ਦੀ ਸ਼ਿਫਟਿੰਗ ਟਾਈਮਿੰਗਸ ਦੇ ਵਿੱਚ ਇੱਕ ਸਰਪ੍ਰਾਈਜ਼ ਐਲੀਮੈਂਟ ਨੂੰ ਕਾਇਮ ਕਰਦੇ ਹੋਏ ਆਪਣੇ ਹੌਟਸਪੌਟਸ ਦੇ ਉੱਤੇ ਜਿੱਥੋਂ ਜਿੱਥੋਂ ਸਾਨੂੰ ਸ਼ਿਕਾਇਤਾਂ ਆਉਂਦੀਆਂ, ਥੋੜ੍ਹੇ ਬਹੁਤ ਵੀ ਜੇ ਡਰੱਗਸ ਪ੍ਰਤੀ ਕੋਈ ਸ਼ਿਕਾਇਤ ਆਉਂਦੀ ਹੈ, ਅਸੀਂ ਉੱਥੇ ਆਪਣਾ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਉਂਦੇ ਹਾਂ। ਪਿੱਛੇ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ, ਕਾਫੀ ਜਿਹੜੇ NDPS ਦੇ ਤੇ ਐਕਸਾਈਜ਼ ਐਕਟ ਦੇ ਪਰਚੇ ਇਹਨਾਂ ਰੇਡਸ ਦੌਰਾਨ ਦਿੱਤੇ। ਅੱਜ ਵੀ ਅਸੀਂ ਜਿਹੜਾ ਹੈਗਾ ਇੱਕ ਕਾਸੋ ਆਪਰੇਸ਼ਨ ਨੂੰ ਅੰਜਾਮ ਦਿੱਤਾ, ਜੋ ਮਹੇੜੂ ਪਿੰਡ ਦੇ ਵਿੱਚ ਜਿਹੜੇ PG ਵਗੈਰਾ ਹੈਗੇ ਉਹਨਾਂ ਦੇ ਵਿੱਚ ਕੀਤਾ ਸੀਗਾ, ਜਿਹਦੇ ਵਿੱਚ ਸਾਡੇ SHO city, SHO Satnampura, SHO ਸਦਰ ਤੇ ਇੰਸਪੈਕਟਰ ਅਮਨ ਜਿਹੜੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨੇ ਹਿੱਸਾ ਲਿਆ। ਉਹਨਾਂ ਪੂਰੀ ਤਰ੍ਹਾਂ ਜਿਹੜੇ ਹੈਗੇ ਆ ਸ਼ੱਕੀ ਜਗ੍ਹਾ ਨੂੰ ਕੋਰਡਨ ਕਰਕੇ ਅਸੀਂ ਜਿਹੜਾ ਸਰਚ ਆਪਰੇਸ਼ਨ ਚਲਾਇਆ। ਵਿੱਚੋਂ ਅਸੀਂ ਜਿਹੜਾ ਚਾਰ ਵਿਅਕਤੀਆਂ ਨੂੰ ਜਿਹੜਾ ਹੈਗਾ ਸ਼ੱਕ ਦੀ ਬਿਨਾ ਤੇ ਜਿਹੜਾ ਹੈਗਾ ਉਠਾਇਆ, ਜਿਨ੍ਹਾਂ ਨੂੰ ਬਾਅਦ ਵੈਰੀਫਿਕੇਸ਼ਨ ਜੋ ਵੀ ਕਾਰਵਾਈ ਅਮਲ ਵਿੱਚ ਲਿਆਵਾਂਗੇ, ਉਹਦੇ ਹਿਸਾਬ ਨਾਲ ਅਸੀਂ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਊਗਾ। ਇਸ ਤੋਂ ਇਲਾਵਾ ਅਸੀਂ ਅਰਾਊਂਡ 4 ਵਹੀਕਲਸ ਵੀ ਜਿਹੜੇ ਹੈਗੇ ਉੱਥੋਂ ਰਿਕਵਰ ਕੀਤੇ, ਜਿਨ੍ਹਾਂ ਬਾਰੇ ਅਗੇਨ ਤਫਤੀਸ਼ ਦੇ ਦੌਰਾਨ ਜਿਹੜਾ ਹੈਗਾ ਕਿ ਖੁਲਾਸਾ ਕਰਾਂਗੇ।
ਤੇ ਹੁਣ ਡੇਲੀ ਤਰਤੀਬ ਰੂਟੀਨ 'ਚ ਇਹ ਚੱਲ ਰਿਹਾ ਕਾਸੋ ਆਪਰੇਸ਼ਨ?
ਬਿਲਕੁਲ ਜੀ, ਬਿਲਕੁਲ।
ਅਸਰ ਕਿੰਨਾ ਕੁ ਪੈ ਰਿਹਾ, ਕਿੰਨਾ ਕੁ ਮਿਲ ਦੇਖਣ ਨੂੰ ਅਸਰ?
ਦੇਖੋ, ਸਾਡੀ ਮੇਜਰ ਫੀਡਬੈਕ ਤੇ ਮੀਡੀਆ ਤੇ ਪਬਲਿਕ ਤੋਂ ਹੀ ਆਉਂਦੀ ਹੈ, ਤੇ ਸਾਨੂੰ ਪਬਲਿਕ ਵੱਲੋਂ ਅੱਛਾ ਜਿਹੜਾ ਹੈ ਰਿਸਪੌਂਸ ਮਿਲਿਆ, ਮੀਡੀਆ ਵੱਲੋਂ ਅੱਛਾ ਰਿਸਪੌਂਸ ਮਿਲਿਆ ਕਿ ਜਿਹੜਾ ਹੈ ਇਹਦੇ ਨਾਲ ਨਾ ਕੇਵਲ ਜਿਹੜਾ ਹੈਗਾ ਕਿ ਇਹਦੀ ਜਿਹੜੀ ਹੈ ਨਸ਼ੇ ਦਾ ਜਾਲ ਰੁਕਿਆ ਵਧਣੋਂ, ਬਲਕਿ ਸਗੋਂ ਘਟਣ ਵਾਲੇ ਪਾਸੇ ਤੁਰਿਆ। ਤੇ ਅਸੀਂ ਆਪਣੀ ਪੁਰਜ਼ੋਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਹੜੀਆਂ ਬਿਗ ਫਿਸ਼ਿਜ਼ ਨੇ, ਚਾਹੇ ਉਹ ਸਟੇਟ ਤੋਂ ਬਾਹਰ ਰਹਿੰਦੀਆਂ, ਚਾਹੇ ਉਹ ਜ਼ਿਲ੍ਹੇ ਤੋਂ ਬਾਹਰ ਦੀਆਂ, ਅਸੀਂ ਉਹਨਾਂ ਨੂੰ ਵੀ ਜਿਹੜਾ ਹੈਗਾ ਇਹਨਾਂ ਆਪਰੇਸ਼ਨਸ ਦੇ ਚੱਲਦਿਆਂ ਕਾਬੂ ਕਰੀਏ।
ਇਸ ਆਪਰੇਸ਼ਨ ਦੇ ਦੌਰਾਨ ਤੁਹਾਨੂੰ ਕੋਈ ਲੀਡ ਵੀ ਮਿਲੀ ਜਿਹਦੇ ਨਾਲ ਤੁਸੀਂ ਉਸ ਵੱਡੀ ਫਿਸ਼ 'ਚ ਪਹੁੰਚ ਸਕਦੇ ਹੋ?
ਬਿਲਕੁਲ ਜੀ, ਬਿਲਕੁਲ। ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ FIRs ਦਿੱਤੀਆਂ, ਉਹਦੇ ਵਿੱਚ ਅਸੀਂ ਇਹਨਾਂ ਨੂੰ ਹਮੇਸ਼ਾ ਜਿਹੜਾ ਬੰਦਾ ਫੜਦੇ ਹਾਂ, ਉਹਦੀ ਕੈਟੇਗਰੀ ਡਿਸਾਈਡ ਕੀਤੀ ਜਾਂਦੀ ਹੈ ਡਿਪੈਂਡਿੰਗ ਅਪੋਨ ਕਿ ਉਹ ਪੈਡਲਰ ਹੈ ਜਾਂ ਸਮਗਲਰ ਹੈ। ਉਸ ਹਿਸਾਬ ਨਾਲ ਸਮਗਲਰ ਦੀ ਵੀ ਕੈਟੇਗਰੀਜ਼ ਨੇ, ਕੌਣ ਵੱਡਾ ਸਮਗਲਰ ਹੈ, ਕੌਣ ਛੋਟਾ ਸਮਗਲਰ ਹੈ। ਇਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਸਾਨੂੰ ਇੱਕ ਤੋਂ ਅੱਗੇ ਲੀਡ ਮਿਲੀਆਂ ਨੇ ਤੇ ਅਸੀਂ ਉਹਨਾਂ ਤੇ ਜ਼ਰੂਰ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਰਿਕਵਰੀ ਕਰਨ ਦੀ ਉਮੀਦ ਹੈ।
ਲੋਕਲ ਜਿਹੜਾ ਸਾਡਾ ਸ਼ਹਿਰ ਆਮ ਪਬਲਿਕ ਹੈ, ਉਹਦੇ ਵਿੱਚ ਵੀ ਤੁਸੀਂ ਕੋਈ ਜਾਗਰੂਕਤਾ ਮੁਹਿੰਮ ਚਲਾਉਣਾ ਚਾਹੋਗੇ ਤਾਂ ਕਿ ਆਮ ਛੋਟਾ ਬੱਚਾ ਵੀ ਜਾਂ ਆਮ ਯੰਗਸਟਰ ਵੀ ਇਸ ਚੀਜ਼ ਤੋਂ ਦੂਰ ਰਹੇ? ਕਿਉਂਕਿ ਆਪਾਂ ਦੇਖ ਰਹੇ ਹਾਂ ਮੇਨ ਜਿਹੜੇ ਯੰਗਸਟਰਸ ਹੈਗੇ 16 ਤੋਂ ਲੈ ਕੇ 18 ਸਾਲ ਦੀ ਉਮਰ ਦੇ, ਉਹ ਬੜੀ ਜਲਦੀ ਇਸ ਵੱਲ ਅਟਰੈਕਟ ਹੋ ਰਹੇ ਜਾਂ ਕਹਿ ਲਓ ਕਿ ਜਿਹੜੇ ਮੁਜਰਿਮ ਹੈ ਉਹਨਾਂ ਨੂੰ ਟਾਰਗੇਟ ਕਰ ਰਹੇ ਆ। ਕਿ ਪੁਲਿਸ ਵੱਲੋਂ ਵੀ ਇੱਦਾਂ ਦੀ ਕੋਈ ਮੁਹਿੰਮ ਚਲਾਈ ਜਾਏਗੀ ਕਿ ਜਾਗਰੂਕਤਾ ਦੇ ਲੈਵਲ ਤੇ ਵੀ ਅਸੀਂ ਵੀ ਆਪਣੇ ਲੈਵਲ ਤੇ ਜਾਗਰੂਕਤਾ ਹਾਂ, ਵੀ ਜਿਹੜਾ ਸਮਾਜ ਵੀ ਆਪਣੇ ਲੈਵਲ ਤੇ ਜਾਗਰੂਕ ਰਹੇ ਉਸ ਨੂੰ ਲੈ ਕੇ?
ਬਿਲਕੁਲ ਜੀ, ਇਹ ਸਮੇਂ-ਸਮੇਂ ਸਿਰ ਸਾਡੀਆਂ ਮੁਹਿੰਮਾਂ ਚੱਲਦੀਆਂ ਰਹੀਆਂ। ਤੁਸੀਂ ਜਿਸ ਤਰ੍ਹਾਂ ਪਿੱਛੇ ਵੀ ਦੇਖਿਆ, ਸਾਡੇ ਜ਼ਿਲ੍ਹੇ ਦੇ SSP ਸਾਹਿਬ ਆਪ ਜਿਹੜਾ ਹੈ ਇੱਥੇ ਲੋਕਾਂ ਨਾਲ ਇੰਟਰੈਕਟ ਕਰਨ ਆਏ ਸੀਗੇ। ਜਿਹੜੀ ਤੁਸੀਂ ਏਜ ਦੱਸੀ ਹੈ, ਤੁਸੀਂ 16 ਕਹਿ ਰਹੇ ਹੋ, ਮੈਂ ਤੇ ਬੇਸਿਕਲੀ ਵੀ ਹੈ ਸਾਡਾ ਟਾਰਗੇਟ ਗਰੁੱਪ ਹੈ ਕਿ 12 13 ਤੋਂ ਹੀ ਅਸੀਂ ਬੱਚਿਆਂ ਨੂੰ ਜਿਹੜਾ ਇੰਗੇਜ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਸ ਉਮਰ ਦੇ ਵਿੱਚ ਐਨਰਜੀ ਬਹੁਤ ਹੁੰਦੀ ਹੈ। ਉਹਨੂੰ ਜੇ ਅੱਛੀ ਤਰ੍ਹਾਂ ਚੈਨਲ ਕੀਤਾ ਜਾਵੇ, ਉਹਨੂੰ ਸਪੋਰਟਸ ਵੱਲ ਲਿਜਾਇਆ ਜਾਵੇ, ਉਹਨੂੰ ਹੋਰ ਕੋ ਕਰਿਕੂਲਰ ਐਕਟੀਵਿਟੀਜ਼, ਬੱਚਿਆਂ 'ਚ ਹੌਬੀਜ਼ ਡਿਵੈਲਪ ਕੀਤੀਆਂ ਜਾਣ। ਇਹਦੇ ਚੱਲਦੇ ਹੀ ਅਸੀਂ ਅੱਗੇ ਹੋਰ ਵੱਡੇ ਸੈਮੀਨਾਰ ਕਰਾਵਾਂਗੇ। ਇਸ ਤੋਂ ਪਹਿਲਾਂ ਅਸੀਂ ਲਵਲੀ ਦੇ ਵਿੱਚ ਵੀ ਇੱਕ ਮੈਗਾ ਸੈਮੀਨਾਰ ਨਾਲ ਆਰਗੇਨਾਈਜ਼ ਕੀਤਾ ਸੀਗਾ LPU ਦੀ ਮਦਦ ਨਾਲ ਹੀ, ਤੇ ਇਸੇ ਤਰ੍ਹਾਂ ਅਸੀਂ GNA ਨੂੰ ਵੀ ਇਨਫੋਲਡ ਲਿਆ ਹੋਇਆ। ਤੇ ਜਿੰਨੀ ਵੀ ਐਸੀਆਂ ਇੰਸਟੀਟਿਊਸ਼ਨਸ ਨੇ, ਮੈਂ ਹੋਰ ਵੀ ਅਪੀਲ ਕਰਾਂਗਾ ਕਿ ਹੋਰ ਵੀ ਜਿਹੜੇ ਲੋਕ ਜਿਹੜਾ ਇਸ ਸਾਡੀ ਮੁਹਿੰਮ ਨਾਲ ਜੁੜਨਾ ਚਾਹਣ, ਉਹ ਜੁੜਨ, ਤੇ ਤਾਂ ਜੋ ਆਪਾਂ ਆਪਣੇ ਯੂਥ ਨੂੰ ਇਹ ਨਸ਼ਿਆਂ ਦੇ ਪ੍ਰਭਾਵ ਤੋਂ ਨਾ ਕੇਵਲ ਦੂਰ ਰੱਖੀਏ, ਪਰ ਜਿਹੜੇ ਇਹਦਾ ਵਿਕਟਿਮ ਬਣ ਚੁੱਕੇ, ਇਹਦੇ ਪੇਸ਼ੈਂਟਸ ਬਣ ਚੁੱਕੇ, ਉਹਨਾਂ ਨੂੰ ਵੀ ਅਸੀਂ ਇਹਨਾਂ ਤੋਂ ਦੂਰ ਕਰੀਏ।
ਇਹ ਵੀ ਦੇਖਣ ਨੂੰ ਆ ਰਿਹਾ ਕਿ ਗਵਰਨਮੈਂਟ ਵੱਲੋਂ ਕਾਫੀ ਹਸਪੀਟਲਸ ਵਗੈਰਾ ਹੈ ਜਿਨ੍ਹਾਂ ਨੂੰ ਲਾਇਸੈਂਸ ਮਿਲੇ ਹੋਏ ਨੇ ਇਸ ਚੀਜ਼ਾਂ ਨੂੰ ਦੂਰ ਕਰਨ ਲਈ, ਔਰ ਉਹ ਦਵਾਈ ਦੇ ਨਾਮ ਤੇ ਵੀ ਕੁਝ ਪੱਤੇ ਉਹਨਾਂ ਨੂੰ ਦਿੱਤੇ ਜਾਂਦੇ ਹਨ, ਜਿਹੜੇ ਛੋਟੀਆਂ ਡੋਜ਼ਸ ਦਿੱਤੀਆਂ ਜਾਂਦੀਆਂ ਤਾਂ ਕਿ ਉਹ ਦੂਰ ਰਵੇ, ਬਟ ਉਸ ਪੱਤਿਆਂ ਦਾ, ਉਸ ਦਵਾਈ ਦਾ ਵੀ ਉਹ ਮਿਸਯੂਜ਼ ਕਰਦੇ ਨੇ ਲੇਬਰ ਕਲਾਸ ਨੂੰ ਜਾਂ ਦੂਜੇ ਕਲਾਸ ਨੂੰ ਉਹ ਵੰਡਣ ਦੇ ਨੂੰ ਲੈ ਕੇ। ਤਾਂ ਅਸੀਂ ਸਮਾਜ ਵੱਲੋਂ ਇੱਕ ਆਵਾਜ਼ ਉਠਾਉਣਾ ਚਾਹੁੰਦੇ ਹਾਂ ਤੁਹਾਡੇ ਅੱਗੇ ਕਿ ਉਸ ਕੰਮ ਨੂੰ ਵੀ ਰੋਕਿਆ ਜਾਵੇ, ਕਿਉਂਕਿ ਉਸ ਦਵਾਈ ਦਾ ਇੱਕ ਪੱਤੇ ਦਾ ਇਸਤੇਮਾਲ ਵੀ ਇਸ ਟਾਈਮ ਫਗਵਾੜੇ ਦੇ ਵਿੱਚ ਉਹਨੂੰ ਡਿਸਟ੍ਰੀਬਿਊਟ ਕਰਨ ਲਈ ਹੋ ਰਿਹਾ ਕਿ ਉਹ ਡਰੱਗਸ ਦੇ ਨਾਮ ਤੇ ਵੇਚੀਆਂ ਜਾ ਰਹੀਆਂ, ਨਸ਼ੇ ਦੇ ਨਾਮ ਤੇ ਵੇਚੀਆਂ ਜਾ ਰਹੀਆਂ। ਕਿਸੇ ਨੂੰ ਪੁੱਛੋ ਵੀ ਤੂੰ ਕੀ ਲੈ ਕੇ ਜਾ ਰਿਹਾ ਹੈ, ਇਹ ਦਵਾਈ ਹੈ ਜੀ, ਇੱਕ ਨਸ਼ਾ ਹੈ, ਇੱਕ ਨਸ਼ਾ ਤਾਂ ਉਹ ਘੱਟ ਹੀ ਬੋਲਦਾ ਹੈ, ਉਹ ਇਹ ਕਹਿੰਦਾ ਇਹ ਦਵਾਈ ਹੈ ਜੀ, ਆਹ ਪੱਤਾ ਮਿਲਿਆ ਜੀ। ਕਿੱਥੋਂ ਮਿਲਿਆ ਜੀ?
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ।
ਹਸਪਤਾਲ ਤੋਂ ਮਿਲਿਆ ਜੀ।
ਇਹ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇਹ ਇੰਸਟੈਂਸਿਸ ਜਿਹੜੇ ਹੈ ਹੁੰਦੇ ਹੈ ਇਸ ਤਰ੍ਹਾਂ ਦੇ, ਤੇ ਅਸੀਂ ਇਹਦੇ ਵਿੱਚ ਜਿਹੜੇ ਵੀ ਐਸੀਆਂ ਜਗ੍ਹਾਵਾਂ ਨੇ, ਵੈਸੇ ਤੇ ਮੋਸਟਲੀ ਜਿਵੇਂ ਸਾਡੇ ਇੱਥੇ CHC ਪਾਂਚਟਾ ਹੈਗਾ ਜਾਂ ਸਿਵਲ ਹਸਪੀਟਲ ਹੈ, ਇਹਦੇ ਵਿੱਚ ਅਸੀਂ ਡਾਕਟਰਸ ਦੇ ਨਾਲ ਟਾਈਮ ਟੂ ਟਾਈਮ ਜਿਹੜਾ ਹੈ ਚਰਚਾ ਕਰਦੇ ਰਹਿੰਦੇ ਹਾਂ ਤੇ ਉਹਨਾਂ ਨੂੰ ਇਸ ਪੱਖੋਂ ਹਦਾਇਤ ਵੀ ਦਿੰਦੇ ਰਹਿੰਦੇ ਹਾਂ ਵੀ ਜਿਹੜੀ ਦਵਾਈ ਹੈ ਉਹ ਸ਼ਡਿਊਲ ਡੋਸੇਜ ਦੇ ਹਿਸਾਬ ਨਾਲ ਦਿਓ। ਜਦੋਂ ਅਸੀਂ ਸ਼ਡਿਊਲ ਡੋਸੇਜ ਨੂੰ ਐਕਸੀਡ ਕਰਕੇ ਕਿਸੇ ਨੂੰ ਦਵਾਂਗੇ ਤੇ ਨੈਚੁਰਲੀ ਉਸ ਚੀਜ਼ ਦਾ ਜਿਹੜਾ ਅਬਿਊਜ਼ ਹੋਣਾ ਜਿਹੜਾ ਹੈਗਾ, ਉਹਦੀ ਸ਼ੰਕਾ ਵੱਧ ਆਸ਼ੰਕਾ ਵੱਧ ਜਾਂਦੀ ਹੈ। ਤੇ ਇਸ ਕਰਕੇ ਇੱਕ ਤੇ ਇਹ ਜਾਗਰੂਕਤਾ ਕਰਕੇ ਹੈ ਤੇ ਬਾਕੀ I will welcome the inputs. ਜੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਕੋਈ ਐਸੀ ਭਾਵੇਂ ਅਧਿਕਾਰਿਤ ਜਗ੍ਹਾ ਹੀ ਕਿਉਂ ਨਾ ਹੋਵੇ ਜਿੱਥੋਂ ਇਸ ਚੀਜ਼ ਦਾ, ਜਿਹਨੂੰ ਕਹਿੰਦੇ ਆਪਾਂ ਸਾਈਫਨਿੰਗ ਹੋ ਰਹੀ ਹੈ, ਚੋਰੀ ਕੀਤੀ ਜਾ ਰਹੀ ਹੈ ਇਸ ਤਰੀਕੇ ਨਾਲ, ਜਾਂ ਡਰੱਗਸ ਨੂੰ ਗਲਤ ਤਰੀਕੇ ਦੇ ਨਾਲ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਹੈ, ਇਹਨਾਂ ਦਾ ਅਬਿਊਜ਼ ਕੀਤਾ ਜਾ ਰਿਹਾ, ਤੇ ਸਾਨੂੰ ਜ਼ਰੂਰ ਇਸ ਬਾਰੇ ਦੱਸੋ, ਅਸੀਂ ਜ਼ਰੂਰ ਐਕਸ਼ਨ ਲਵਾਂਗੇ।